ਵੀਰੇ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਇਹ ਆਪਾਂ ਨੇ ਮੁੱਲ ਕਬੂਤਰ ਲਿੱਤਾ ਸੀ। ਚਲੋ ਇਹਦੀ ਪੈਸੇ ਦਾ ਕੀ ਦੱਸਣਾ ਤੁਹਾਨੂੰ, ਕਿਉਂਕਿ ਵੀਡੀਓ 'ਚ ਪੈਸੇ ਦੱਸਤੇ ਜੀ ਐ ਹੁੰਦਾ ਕਿ ਇੰਨਾ ਮਹਿੰਗਾ ਕਬੂਤਰ ਆ। ਫੁੱਲ ਰੇਟ ਤੇ ਆਪਾਂ ਨੇ ਕਬੂਤਰ ਲਿੱਤਾ ਸੀ ਫੁੱਲ। ਇੱਕ ਤੁਹਾਨੂੰ ਜਾਣਕਾਰੀ ਵੀ ਦੱਸੂਗਾ ਜੀ ਵੀਡੀਓ 'ਚ, ਇੱਕ ਵੀਡੀਓ ਤੁਹਾਨੂੰ ਜਾਣਕਾਰੀ ਵਾਲੀ ਬਣਾਇਆ ਕਰਾਂਗੇ, ਬਾਕੀ ਕਬੂਤਰ ਵੀ ਦਿਖਾਇਆ ਕਰਾਂਗੇ। ਪਹਿਲਾਂ ਤਾਂ ਜਾਣਕਾਰੀ ਦੱਸ ਦਿੰਦੇ ਆ। ਇੱਕ ਤਾਂ ਬਈ ਠੰਡ ਆ ਰਹੀ ਹੈ ਜੀ, ਅੱਗੇ ਕਬੂਤਰ ਨੇ ਪਰ ਵੀ ਪੱਟਣੇ ਆ ਬੰਦਿਆਂ ਨੇ, ਪਰ ਪਟਾਈ ਵੀ ਕਰਨੀ ਆ। ਬਾਕੀ ਠੰਡ ਆ ਰਹੀ ਹੈ। ਪਹਿਲਾਂ ਤਾਂ ਕਬੂਤਰ ਨੂੰ ਬਾਈ ਜੀ ਠੰਡ 'ਚ ਢੱਕਿਓ ਨਾ। ਬਹੁਤ ਬੰਦੇ ਜੀ ਖੁੱਡੇ ਬੰਦ ਕਰ ਦਿੰਦੇ ਆ, ਢੱਕ ਦਿੰਦੇ ਆ। ਬਾਈ ਆਪਾਂ ਨਹੀਂ ਢੱਕਦੇ, ਆਪਾਂ ਇਦਾਂ ਹੀ ਰੱਖਦੇ ਆ, ਨਾ ਢੱਕਦੇ ਆ, ਜਾਲੀਆਂ ਲੱਗੀਆਂ ਹੋਈਆਂ ਨੇ। ਕਿਉਂਕਿ ਢੱਕਦੇ ਆਪਾਂ ਵੀ ਸੀ ਪਹਿਲਾਂ, ਢੱਕਣ ਨਾਲ ਕਬੂਤਰਾਂ ਦੇ ਖੁੱਡਿਆਂ 'ਚ ਬਈ ਹੁਮਸ ਬਣ ਜਾਂਦੀ ਆ, ਹੁਮਸ ਦੇ ਕਾਰਨ ਕਬੂਤਰ ਬਿਮਾਰ ਹੋ ਜਾਂਦੇ ਆ, ਠੀਕ ਹੈ ਨਾ। ਆਪਾਂ ਤਾਂ ਇਦਾਂ ਹੀ ਓਪਨ ਰੱਖਦੇ ਆ ਬਾਈ, ਜਿੱਦਾਂ ਹੈਗੇ ਆ ਉਦਾਂ ਹੀ ਰਹਿਣੇ ਖੁੱਡੇ, ਠੀਕ ਹੈ ਨਾ। ਇੱਕ ਖੁਰਾਕ ਵਧੀਆ ਪਾਓ, ਕੁਛ ਨਹੀਂ ਹੁੰਦਾ ਕਬੂਤਰਾਂ ਨੂੰ, ਕੋਈ ਠੰਡ ਨਹੀਂ ਲੱਗਦੀ। ਆਪਣੇ ਤਾਂ ਜਾਲਾਂ 'ਚ ਹੀ ਬੈਠੇ ਰਹਿੰਦੇ ਆ। ਦਿਖਾਈ ਮਾਰੀ ਨਿਗਾਹ, ਜਾਲ ਆ ਜੀ ਪਿੱਛੇ, ਇੱਦਾਂ ਜਾਲਾਂ 'ਚ ਕਬੂਤਰ ਬੈਠੇ ਰਹਿੰਦੇ, ਦਿਖਾ ਖੁੱਲੇ ਹੀ ਆ ਉਹ ਜਾਲ ਕਬੂਤਰ ਆ ਦੇਖੋ, ਇੱਦਾਂ ਇੱਦਾਂ ਬੈਠੇ ਰਹਿੰਦੇ ਆ ਜਾਲਾਂ 'ਚ ਦਿਨ ਰਾਤ ਇੱਧਰ ਕਰਦੇ। ਬਾਕੀ ਇੱਕ ਹੋਰ ਜੀ, ਇੱਕ ਆਹ ਮਾਸਕ ਹੈ ਜੀ, ਬਹੁਤ ਵਧੀਆ ਚੀਜ਼ ਹੈ ਜੀ। ਜਦ ਵੀ ਕਬੂਤਰਾਂ 'ਚ ਵੜਨਾ, ਖੁੱਡੇ ਗਾਡੇ ਸਾਫ਼ ਕਰਨੇ, ਬਹੁਤ ਚੰਗੀ ਚੀਜ਼ ਹੈ ਜੀ। ਇਹ ਆਪਣੇ ਕੋਲ ਆਪਾਂ ਮੰਗਾਵਾਂਗੇ ਸੇਲ ਵਾਸਤੇ, ਕਿਉਂਕਿ ਆਪਣਾ ਕਬੂਤਰਾਂ ਦਾ ਸਾਰੇ ਸਮਾਨ ਮਿਲਦਾ। ਇਹ ਦੇਖੋ ਮਾਸਕ, ਜਾਲੀ ਜੋਲੀ ਲੱਗੀ ਹੋਈ ਆ, ਪਰ ਪੁਰ ਨਹੀਂ ਅੰਦਰ ਜਾਂਦਾ, ਬਹੁਤ ਚੰਗੀ ਚੀਜ਼ ਹੈ ਜੀ। ਐ ਲੱਗ ਜਾਂਦਾ ਮਾਸਕ, ਬਹੁਤ ਵਧੀਆ ਚੀਜ਼ ਹੈ ਜੀ। ਨਾ ਅੱਖਾਂ 'ਚ ਜਾਂਦੀ ਧੂੜ, ਨਾ ਹੋਰ ਪਰ ਪੁਰ ਜਾਂਦਾ, ਵਧੀਆ ਹੋ ਜਾਂਦਾ ਜੀ। ਬਾਕੀ ਆਹ ਕਬੂਤਰ ਬਾਰੇ ਦਿਖਾ ਦੇਣਾ ਤੁਹਾਨੂੰ। ਪਹਿਲਾਂ ਤਾਂ ਦੇਖੋ ਚਿੱਟੀਆਂ ਅੱਖਾਂ ਦਾ ਕਬੂਤਰ ਹੈ, ਲਾਲ ਸਾਰਾ। ਆਹ ਮੁੱਲ ਖਰੀਦਿਆ ਸੀ ਕਬੂਤਰ। ਇਸ ਕਬੂਤਰ ਦਾ ਆਪਾਂ ਨੂੰ ਰਿਜ਼ਲਟ ਪਤਾ ਸੀ, ਆਪਾਂ ਨੇ ਤਾਂ ਮੁੱਲ ਖਰੀਦਿਆ ਜੀ। ਪੈਸੇ ਤਾਂ ਬਹੁਤ ਲਾਦੇ ਸੀ ਕਬੂਤਰ ਦੇ, ਬਹੁਤ ਚੰਗਾ ਕਬੂਤਰ ਜੀ। ਆਹ ਦੇਖੋ ਜੀ ਪੈਰ ਲਾਲ ਚੀਨਾ ਚਿੱਟੀਆਂ ਦਾ, ਬਹੁਤ ਡਾਵੇਂ ਬੱਚੇ ਹੁੰਦੇ ਜੀ, ਕੰਨੀ ਤੋਂ ਬਾਹਰ ਪਰ ਜਾਂਦੇ ਜੀ ਬਾਹਰੋਂ। ਦੇਖੋ ਜੀ, ਆਹ ਦੇਖੋ। ਬਾਕੀ ਇੱਕ ਪਰ ਪਟਾਈ ਕਰਨੀ ਆ, ਦੂਜੇ ਮਹੀਨੇ ਤੋਂ ਸਟਾਰਟਿੰਗ ਹੁੰਦੀ ਹੈ ਪਰ ਪਟਾਈ ਦੀ। ਬਹੁਤ ਲੋਕ ਕਹਿੰਦੇ ਆ ਕਿ ਜਿਹੜੇ ਪਰ ਆਏ ਹੋਏ ਉਹ ਨਹੀਂ ਕੱਢਣੇ ਚਾਹੀਦੇ। ਬਾਈ ਜੀ ਆਪਾਂ ਤਾਂ ਜੜ ਤੋਂ ਕਬੂਤਰ ਨੂੰ ਪੱਟਦੇ ਆ ਜੀ, ਮਤਲਬ ਕਿ ਇਹ ਸਾਰੇ ਪਰ ਕੱਢ ਦਿੰਦੇ ਆ, ਕੱਛਾਂ ਤੋਂ ਲੈ ਕੇ ਵੱਡੇ ਪਰ। ਫਿਰ ਸਾਰੀ ਜ਼ਿੰਦਗੀ ਮਤਲਬ ਕਿ ਪੂਰੀ ਬਾਜ਼ੀਆਂ ਭੋਰਾ ਪਰ ਨਹੀਂ ਝਾੜਦੇ ਕਬੂਤਰ। ਲੋਕ ਕਹਿੰਦੇ ਨੇ ਕਬੂਤਰ 'ਚ ਖੂਨ ਘਟ ਜਾਂਦਾ, ਬਾਈ ਖੁਰਾਕ ਵਧੀਆ ਰੱਖੋ, ਪਰਾਂ ਪੂਰਾਂ ਦਾ ਕੁਛ ਨਹੀਂ ਫਰਕ ਪੈਂਦਾ। ਇੱਕ ਸਰੋਂ ਫੁੱਲ ਰੱਖੋ ਜੀ, ਠੀਕ ਹੈ ਨਾ।
ਮੱਖਣ ਵੀ ਦਿਆ ਜਾਂਦਾ ਉਸ ਮਹੀਨੇ 'ਚ ਕਬੂਤਰਾਂ ਨੂੰ ਮੱਖਣ, ਮਤਲਬ ਕਿ ਦੂਜੇ ਮਹੀਨੇ ਤੋਂ ਤੀਜੇ ਮਹੀਨੇ ਤੱਕ ਤੁਸੀਂ ਮੱਖਣ ਦੇ ਸਕਦੇ ਹੋ ਕਬੂਤਰ ਨੂੰ। ਅਸੀਂ ਦਿੰਦੇ ਵੀ ਸੀ ਪਹਿਲਾਂ, ਪਰ ਅਸੀਂ ਰਾਇਆ ਫੁੱਲ ਰੱਖਦੇ ਹਾਂ, ਸਰ੍ਹੋਂ ਜਿਹਨੂੰ ਸਰ੍ਹੋਂ ਕਹਿ ਦਿੰਦੇ ਹਾਂ, ਉਹ ਫੁੱਲ ਰੱਖਦੇ ਹਾਂ। ਇੱਕ ਇੱਕ ਅੱਧੀ ਵਾਰ ਤੁਸੀਂ ਹਫ਼ਤੇ 'ਚ ਕੈਲਸ਼ੀਅਮ ਪਾ ਸਕਦੇ ਹੋ, ਕੈਲਸ਼ੀਅਮ ਪਾ ਸਕਦੇ ਹੋ, ਵਿਟਾਮਿਨ ਐਚ ਪਾ ਸਕਦੇ ਹੋ, ਕੋਈ ਫਰਕ ਨਹੀਂ ਪੈਂਦਾ ਜੀ। ਮੈਂ ਤਾਂ ਵਿਟਾਮਿਨ ਐਚ ਕੁਛ ਨਹੀਂ ਪਾਇਆ ਜੀ, ਮੈਂ ਲੀਵਰ ਲੂਵਰ ਵਾਲੀ ਪਾਉਂਦਾ ਸੀ, ਵਧੀਆ ਰਹਿੰਦੇ ਸੀ, ਕੋਈ ਚੱਕਰ ਹੀ ਨਹੀਂ ਜੀ। ਫੁੱਲ ਉਡਾਵੇਂ, ਫੁੱਲ ਉੱਡਦੇ ਆ ਜੀ, ਕੋਈ ਚੱਕਰ ਨਹੀਂ ਪੈਂਦਾ। ਪਰ ਆਪਾਂ ਸਾਰੇ ਕੱਢ ਦਿੰਦੇ ਆ, ਪਰ ਲੋਕ ਕਹਿੰਦੇ ਆ ਆਹ ਨਹੀਂ ਕੱਢਣੇ ਜਿਹਦੇ ਫਲਾਨਾ ਜੀ। ਆਪਾਂ ਤਾਂ ਲੋਕਾਂ ਦੇ ਵੀ ਸੁਣ ਕੇ ਕੀਤਾ ਜੀ, ਪਰ ਸਵਾਦ ਨਹੀਂ ਆਉਂਦਾ, ਪਰ ਝਾੜ ਦਿੰਦੇ ਸੀ ਕਬੂਤਰ। ਪਰ ਆਪਾਂ ਤਾਂ ਬਈ ਜ਼ੀਰੋ ਤੋਂ ਪੜ ਦਿੰਦੇ ਆ, ਵਧੀਆ ਰਹਿੰਦੇ ਆ, ਠੀਕ ਹੈ ਨਾ। ਬਾਕੀ ਆ ਕਬੂਤਰ ਦੇ ਦਰਸ਼ਨ ਕਰੋ ਜੀ, ਐਤਕੀ ਮੁੱਲ ਖਰੀਦਿਆ ਸੀ। ਇਹਦੇ ਬੱਚੇ ਵੀ ਆਪਣੇ ਕੋਲ ਫੁੱਲ। ਆਪਣਾ ਰਿਜ਼ਲਟਡ ਕਬੂਤਰ ਲੈਂਦੇ ਆ, ਜਿਹੜਾ ਵੀ ਲੈਂਦੇ ਆ ਚੰਗਾ ਹੀ ਕਬੂਤਰ ਖੁੱਡੇ 'ਚ ਹੋਊਗਾ, ਮਾੜਾ ਕਬੂਤਰ ਨਹੀਂ ਵਾੜਦੇ। ਰਿਜ਼ਲਟ ਫੁੱਲ ਸੀ ਇਹਦੇ ਬੱਚਿਆਂ ਦਾ, ਆਪਣੇ ਕੋਲ ਉੱਡੇ ਨਹੀਂ, ਆਪਾਂ ਨੇ ਤਾਂ ਕਬੂਤਰ ਮੁੱਲ ਲਿਆ ਸੀ। ਬਾਕੀ ਮੁੱਲ ਕਬੂਤਰ ਹੋਰ ਵੀ ਲਏ ਸੀ। ਇੱਕ ਕਬੂਤਰ ਆਪਣੇ ਕੋਲ ਮਰ ਗਿਆ ਜੀ, ਆਪਾਂ ਉਹ ਵੀ ਲੈ ਕੇ ਆਏ ਸੀ ਮੁੱਲ। ਇੱਕ ਕਬੂਤਰੀ ਲਿੱਤੀ ਸੀ ਐਤਕੀ ਮੁੱਲ, ਠੀਕ ਹੈ ਨਾ। ਮੁੱਲ ਕਬੂਤਰ ਲੈ ਵੀ ਲੈਂਦੇ ਆ, ਠੀਕ ਹੈ ਨਾ। ਚੰਗੇ ਕਬੂਤਰ ਲਿਓ ਜੀ, ਪਹਿਲਾਂ ਤਾਂ ਲੈਣੇ ਆ ਕਿਸੇ ਤੋਂ ਮੁੱਲ ਕਬੂਤਰ ਚੰਗੇ ਲਓ, ਮਾੜੇ ਕਬੂਤਰ ਨਹੀਂ ਲੈਣੇ ਚਾਹੀਦੇ, ਠੀਕ ਹੈ ਨਾ। ਬਾਕੀ ਕਬੂਤਰ ਬਾਹਲਾ ਚੰਗਾ ਜੀ। ਅੱਗੇ ਅੱਗੇ ਜੂੰ ਜੂੰ ਬਾਜ਼ੀਆਂ ਆਉਂਦੀ ਜਾਊਂਗੀਆਂ, ਜੂੰ ਜੂੰ ਮੈਂ ਤੁਹਾਨੂੰ ਜਾਣਕਾਰੀ ਵੀ ਦੱਸਦਾ ਰਹਾਂਗਾ। ਬਾਕੀ ਕਾਪੀਆਂ 'ਤੇ ਬਹੁਤ ਕੁਛ ਲਿਖਿਆ ਹੋਇਆ, ਕਬੂਤਰ ਉਡਾਉਣ ਤੋਂ ਲੈ ਕੇ ਬਾਜ਼ੀ ਛੱਡਣ ਤੱਕ ਬਹੁਤ ਕੁਛ ਹੈ ਜੀ, ਬੱਚੇ ਕਢਾਉਣ ਤੋਂ ਲੈ ਕੇ ਉਡਾਉਣ ਤੱਕ ਬਹੁਤ ਕੁਛ ਹੈ ਜੀ। ਬਾਕੀ ਇੱਕ ਧਿਆਨ ਰੱਖੋ ਆਪਣੇ ਕਬੂਤਰਾਂ ਦਾ, ਹੁਣ ਮੌਸਮ ਚੇਂਜ ਆ, ਤੁਸੀਂ ਟੈਰਾਮਾਈਸੀਨ ਦੀ ਗੋਲੀ ਹੁੰਦੀ ਆ ਉਹ ਪਾ ਸਕਦੇ ਹੋ, ਇੱਕ ਟੈਟਰਾਮਾਈਸੀਨ ਦਾ ਪਾਊਡਰ ਹੁੰਦਾ ਉਹ ਪਾ ਸਕਦੇ ਹੋ, ਠੀਕ ਹੈ ਨਾ। ਸਰੋਂ ਘਟਾ ਦਿਓ, ਬਾਕੀ ਦਾਣਾ ਇੱਦਾਂ ਰੱਖੋ। ਬਾਕੀ ਬੇਨਤੀ ਹੈ ਕਬੂਤਰਾਂ ਨੂੰ ਢਕਿਓ ਨਾ ਜੀ, ਬਹੁਤ ਲੋਕਾਂ ਨੇ ਢੱਕ ਵੀ ਦਿੱਤੇ ਹੋਣੇ ਜੀ, ਪਰ ਕਬੂਤਰਾਂ ਨੂੰ ਨਾ ਢਕਿਓ ਜੀ, ਖੁੱਡੇ ਜਾਲੀਆਂ ਢਕਿਓ ਨਾ, ਮਤਲਬ ਕਿ ਬੋਰੀਆਂ ਬਾਰੀਆਂ ਨਾ ਲਾਓ ਜੀ। ਜੇ ਲਾਣੀ ਹੈ ਕਿਸੇ ਨਾਲ ਟਾਮੀ ਟੱਲੀ ਲਾ ਦਿਓ, ਅਸੀਂ ਤਾਂ ਉਹ ਵੀ ਨਹੀਂ ਲਾਉਂਦੇ ਜੀ, ਹਨਾ, ਆਪਾਂ ਨਹੀਂ ਲਾਉਂਦੇ ਬੋਰੀ। ਲੋਕ ਕਹਿ ਦਿੰਦੇ ਆ ਕਿ ਆਹ ਹੋ ਜੂ, ਸਾਡੇ ਕਬੂਤਰਾਂ ਨੂੰ ਕੁਛ ਨਹੀਂ ਹੁੰਦਾ ਜੀ, ਅਸੀਂ ਨਹੀਂ ਬੋਰੀ ਲਾਉਂਦੇ। ਤਿੰਨ ਚਾਰ ਸਾਲ ਹੋ ਗਏ ਕਦੇ ਬੋਰੀ ਨਹੀਂ ਲਾਈ ਜੀ। ਪਹਿਲਾਂ ਲਾਉਂਦੇ ਸੀ, ਸਮਾਂ ਬਿਮਾਰ ਹੋ ਜਾਂਦੇ ਸੀ, ਹੁਣ ਲਾਉਂਦੇ ਆ ਭੋਰਾ ਬਿਮਾਰ ਨਹੀਂ ਹੁੰਦੇ, ਹੁਣ ਲਾਉਂਦੇ ਨਹੀਂ ਅਸੀਂ, ਇੱਦਾਂ ਹੀ ਰਹਿੰਦੇ ਆ ਕਬੂਤਰ, ਸਮਾਂ ਗੁੜਕਦੇ ਹੀ ਫਿਰਦੇ ਆ। ਘੀ ਪਾ ਸਕਦੇ ਹੋ ਕਬੂਤਰਾਂ ਨੂੰ, ਦੇਸੀ ਘੀ ਪਾ ਲਿਓ। ਹੁਣ ਬਾਰ੍ਹਵਾਂ ਮਹੀਨਾ ਪੈ ਪਹਿਲਾ ਮਹੀਨੇ ਤੱਕ ਸਾਰੇ ਤੱਕ ਦੇਸੀ ਘੀ ਪਾ ਸਕਦੇ ਤੁਸੀਂ, ਬਹੁਤ ਚੰਗਾ ਰਿਜ਼ਲਟ ਹੈ। ਐਤਕੀ ਤਾਂ ਸ਼ਾਇਦ ਆਪਾਂ ਨਹੀਂ ਉਡਾਣੇ, ਆਪਾਂ ਤਾਂ ਪਾ ਲੈਂਦੇ ਹਾਂ, ਨਹੀਂ ਐਤਕੀ ਆਪਾਂ ਪਾਉਂਦੇ ਵੀ ਨਹੀਂ। ਬਾਕੀ ਬਹੁਤ ਚੰਗਾ ਰਿਜ਼ਲਟ ਹੈ ਕਬੂਤਰਾਂ ਦਾ। ਓਕੇ।